ਮੀਂਹ ਦਾ ਇੱਕ ਸੜਾਕਾ ਪੈਣ ਨਾਲ, ਦੋ ਦਿਨ ਪਹਿਲਾਂ ਵੀ ਪਿਆ ਸੀ, ਅੱਜ ਵੀ ਪਿਆ ਸੀ, ਕੱਦੂਆਂ 'ਚ ਹੋਇਆ ਵਾਧਾ। ਅਸੀਂ ਵੀ ਬਣਾ ਰਹੇ ਹਾਂ ਕੱਦੂ। ਤੁਹਾਨੂੰ ਬਾਕੀ ਬੇਲਾਂ 'ਚ ਗੇੜਾ ਮਰਵਾਉਣਾ ਗਾ। ਲਓ ਜੀ, ਤਿੰਨ ਕੱਦੂ ਹੋਰ ਤੋੜ ਲਿਆ ਮੁੰਡਾ। ਲਓ ਜੀ, ਕੱਦੂਆਂ ਦੀਆਂ ਬੇਲਾਂ 'ਚ ਆਪਾਂ ਪਹੁੰਚ ਗਏ। ਇੱਕ ਆਹ ਪਿਆ ਲੱਗਿਆ ਜੀ ਇੱਥੇ, ਇੱਕ ਆਹ ਲੱਗਿਆ ਪਿਆ ਹੈਗਾ। ਇੱਕ ਆਹ ਪਿਆ ਜੀ ਲੱਗਿਆ। ਇਹ ਦੋ ਬੱਲਾਂ ਸਾਰੀਆਂ ਲਾਈਆਂ ਵੀਆਂ ਸਾਡੀਆਂ, ਇੱਕ ਕੱਦੂ ਦੀ, ਇੱਕ ਅੱਲਾਂ ਦੀ। ਇੱਕ ਆਹ ਪਿਆ ਲੱਗਿਆ ਜੀ, ਆਹ ਬੱਲਾਂ ਆ ਗਈਆਂ, ਇੱਕ ਆਹ ਪਈ ਹੈ ਜੀ। ਪੈਰ ਬਚਾ ਬਚਾ ਕੇ ਰੱਖਣਾ ਪੈਂਦਾ ਗਾ। ਇੱਕ ਆਹ ਪਈ ਲੱਗੀ ਜੀ। ਇੱਕ ਉਹ ਸਾਹਮਣੇ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਆਹ ਦੇਖੋ, ਵੱਡਾ ਕੱਦੂ ਲੱਗਿਆ ਪਿਆ ਇੱਕ। ਹੁਣ ਆਪਾਂ ਚੱਲਦੇ ਹਾਂ ਬਾਥਰੂਮ ਦੀਆਂ ਛੱਤਾਂ ਤੇ। ਤੋਂ ਬਾਅਦ ਜੀ, ਲਓ ਜੀ, ਇੱਕ ਬੱਲ ਆਹ ਪਈ ਹੈ ਲੱਗੀ, ਕਿਉਂਕਿ ਬਿਨਾਂ ਰੇਹ ਸਪਰੇਅ ਤੋਂ ਕੱਦੂ ਨੇ। ਇੱਕ ਆਹ ਪਿਆ ਲੱਗਿਆ ਜੀ, ਦੇਖੋ। ਇਹ 'ਚ ਕੋਈ ਰੇਹ, ਕੋਈ ਸਪਰੇਅ ਨਹੀਂ ਪਾਉਂਦੇ। ਇਹਨੂੰ ਸੁਬਾਹ ਸ਼ਾਮ ਤਾਜ਼ਾ ਪਾਣੀ ਦੇਈਦਾ। ਤੇ ਇੱਕ ਆਹ ਪਿਆ ਲੱਗਿਆ ਜੀ, ਆਹ ਦੇਖੋ ਇਹਦੀ ਜੜ, ਆਹ ਜੜ ਆ ਕੱਦੂ ਦੀ। ਇਹਦੀ ਤੁਸੀਂ ਬੇਲ ਦੇਖੋ, ਆਹ ਬੇਲ ਆ ਕਿੰਨੀ ਮੋਟੀ ਹੈ ਦੇਖੋ। ਆਹ ਦੇਖੋ, ਜਿਹੜੀ ਬਾਥਰੂਮਾਂ ਦੇ ਉੱਤੇ ਛੱਤ ਤੇ ਜਾ ਰਹੀ ਹੈ ਬੇਲ ਮੋਟੀ। ਦੇਖੋ, ਜਿਵੇਂ ਆਹ ਸੀ, ਆਹ ਲੱਗਣ ਲੱਗੇ ਪਏ ਨੇ ਦੋ ਇਹ ਨੇ।
ਹੁਣ ਮੈਂ ਲੈ ਕੇ ਜਾਂਦਾ ਤੁਹਾਨੂੰ ਬਾਥਰੂਮ ਦੀ ਛੱਤ ਤੇ। ਲਓ ਜੀ, ਛੱਤ ਤੇ ਆ ਗਏ ਆਪਾਂ। ਹੁਣ ਛੱਤ ਤੇ ਦੇਖਦੇ ਹਾਂ ਕਿੰਨੇ ਕੱਦੂ ਹੋਰ। ਲਓ ਜੀ, ਦੋ ਆਹ ਪਏ ਨੇ ਲੱਗੇ। ਦੂ ਗਾਹਾਂ ਇੱਕ ਆਹ ਪਿਆ ਲੱਗਿਆ ਜੀ, ਇੱਕ ਆਹ ਪਿਆ ਜੀ। ਗਾਹਾਂ ਵੱਧਦੇ ਹਾਂ ਆਪਾਂ। ਆਹ ਤਾਂ ਮੈਂ ਤੁਹਾਨੂੰ ਪਿਛਲੀ ਵਾਰ ਦਿਖਾਈ ਸੀ ਪੱਕੇ ਕੱਦੂ ਸਿਆ। ਆਹ ਦੇਖੋ ਪੱਕੇ ਨੇ ਜਿਹੜੇ, ਜਿਵੇਂ ਆਹ ਪਿਆ ਲੱਗਿਆ ਜੀ ਇੱਕ ਹੋਰ, ਜਿਵੇਂ ਆਹ ਛੋਟਾ ਜਿਹਾ ਲੱਗਿਆ ਪਿਆ। ਆਹ ਤਾਂ ਉਹੀ ਹੈ ਜਿਹੜੇ ਪਿਛਲੀ ਵਾਰ ਆਪਾਂ ਦੇਖੇ ਸੀ, ਵੱਡੇ ਪੱਕੇ ਲੱਗੇ ਹੋਏ ਨੇ ਜਿਹੜੇ ਪੱਕ ਵਾਲੇ ਸੀਗੇ ਬੀਜ ਲਈ। ਆਹ ਸੀਗੇ ਜੀ। ਤੇ ਆਹ ਪਿਆ ਜੀ ਇੱਕ ਲੱਗਿਆ, ਬੱਲ ਇੱਕੋ ਹੀ ਹੈ ਜੀ ਇਹ। ਇਹ ਤਾਹਾਂ ਵੀ ਆਹ ਦੇਖੋ ਕਿੰਨੀ ਮੋਟੀ ਤਾਹਾਂ ਵੀ ਦੇਖੋ। ਜਿਵੇਂ ਆਹ ਛੋਟਾ ਜਿਹਾ ਲੱਗਿਆ, ਉਹ ਲੱਗਿਆ, ਉਹ ਮੁੰਡਾ ਉਹ ਦਿਖਾਈ ਜਾਂਦਾ। ਦੇਖੋ ਦੋ ਥੱਲੇ ਜਿਹੜੇ ਵੱਡੇ ਨੇ ਉਹ ਤੋੜ ਲਏ। ਇਹ ਬਿਨਾਂ ਰੇਹ ਸਪਰੇਅ ਤੋਂ ਬੀਜਦੇ ਆ ਜੀ। ਸੁਬਾਹ ਸ਼ਾਮ ਇਹਨੂੰ ਤਾਜ਼ੇ ਪਾਣੀ ਨਾਲ ਧੋਣੇ ਆ, ਸਮਰਸੀਬਲ ਚਲਾ ਕੇ ਪਾਣੀ ਦਾ ਛਿੜਕਿਆ ਕਰੀਦਾ ਇਹਨਾਂ ਨੂੰ ਜੀ, ਕਿਉਂਕਿ ਜਿੰਨੀ ਥੱਲੋਂ ਜਗ੍ਹਾ ਠੰਡੀ ਰਹੂਗੀ ਉਨੇ ਹੀ ਵੱਧ ਕੱਦੂ ਲੱਗਦੇ ਹੈਗੇ। ਤੇ ਇੱਕ ਆਹ ਲਓ ਜੀ, ਆਹ ਮਿਲ ਗਿਆ ਇੱਧਰ ਆ ਕੇ। ਇੱਕ ਆਹ ਪਿਆ ਜੀ, ਕੱਦੂ ਹੀ ਕੱਦੂ ਹੋਏ ਪਏ ਨੇ। ਹੁਣ ਖਾਣ ਵਾਲੇ ਦੋ ਜੀ ਆ, ਬਾਕੀ ਹੁਣ ਕੱਲ੍ਹ ਨੂੰ ਇਹ ਇਹਨਾਂ ਦੀ ਅੱਡੋ ਅੱਡੀ ਘਰਾਂ 'ਚ ਜਿਹੜੇ ਸ਼ੌਕੀਨ ਨੇ ਕੱਦੂਆਂ ਦੇ ਖਾਣ ਦੇ, ਉਹਨਾਂ ਦੇ ਘਰੋਂ ਘਰੀ ਪਹੁੰਚਾ ਦਾਂਗੇ ਵੀ ਪੱਕਣ ਨਾ ਅਤੇ ਦੂਜਿਆਂ ਦੇ ਖਾਣ ਦੇ ਕੰਮ ਆ ਜਾਣਗੇ। ਨਾਲੇ ਵਧੀਆ ਚੀਜ਼ ਹੈ, ਇਹ ਤਾਂ ਬਿਨਾਂ ਰੇਹ ਸਪਰੇਅ ਤੋਂ ਆ ਜੀ। ਬਾਹਲਾ ਘੋਲਣ ਦੀ ਲੋੜ ਨਹੀਂ ਇਹਨੂੰ, ਤਾਂ ਮਾੜਾ ਜਿਹਾ ਤੁਸੀਂ ਖੁੱਲ੍ਹੇ ਭਾਂਡੇ 'ਚ ਰਜਾ ਲਓ, ਪੰਜ ਸੱਤ ਮਿੰਟਾਂ 'ਚ ਕੱਦੂ ਤਿਆਰ ਆ ਤੁਹਾਡਾ। ਖਾਓ ਕੱਦੂ ਜੀ ਬਿਨਾਂ ਰੇਹ ਸਪਰੇਅ ਤੋਂ।